ਸਾਡੇ ਨਾਲ ਲੋਕਾਂ 'ਚ ਆਦਤ ਆ ਛੋਟੀ ਛੋਟੀ ਗੱਲ ਤੇ ਰਿਐਕਟ ਕਰਨ ਦੀ। ਗੱਡੀ ਲੈ ਲੈਂਦੇ ਆ ਕਿਸ਼ਤਾਂ ਤੇ, ਤੇ ਮਾੜਾ ਜਿਹਾ ਗਰੀਬ ਕੋਈ ਸਾਈਕਲ ਵਾਲਾ, ਆਟੋ ਵਾਲਾ ਵਿੱਚ ਵੱਜ ਜਾਂਦਾ, ਉੱਤਰ ਕੇ ਉੱਤੇ ਰੋਬ ਝਾੜਨ ਲੱਗ ਜਾਊਗੇ। ਆਹ ਔਕਾਤ ਆ ਸਾਡੀ। ਪਹਿਲਾਂ ਸਾਲੇ ਕਿਸ਼ਤਾਂ ਤਾਂ ਪੂਰੀਆਂ ਕਰ ਲਿਆ ਕਰੋ, ਪੋਜ਼ਿਟਿਵ ਰਿਹਾ ਕਰੋ, ਕਿਤੇ ਨਹੀਂ ਫਰਕ ਪੈਂਦਾ ਗੱਡੀ ਤੇ ਝਬਰੀਟ ਵੱਜ ਗਈ ਜਾਂ ਕੁਝ ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਤੇ ਰਿਐਕਸ਼ਨ ਦੇਣਾ ਬੰਦ ਕਰੋ, ਇੰਜੋਏ ਕਰੋ ਲਾਈਫ ਨੂੰ। ਸਾਲਿਓ ਕਿਤੇ ਮਰ ਮੁਰ ਗਏ, ਬਾਅਦ ਚੋਂ ਕਿੱਥੇ ਜਾਣੇ ਤੁਹਾਡੇ ਰਿਐਕਸ਼ਨ, ਇੱਥੇ ਰਹਿ ਜਾਣੇ ਆ। ਸਮਝ ਗਏ? ਚਿੱਲ ਮਾਰਿਆ ਕਰੋ। ਅੱਜ ਦਾ ਦਿਨ ਲੰਘ ਗਿਆ, ਕੱਲ੍ਹ ਦਾ ਵੀ ਲੰਘ ਜਾਣਾ। ਸਾਡੇ ਨਾਲ ਲੋਕਾਂ 'ਚ ਆਦਤ ਆ ਛੋਟੀ ਛੋਟੀ ਗੱਲ ਤੇ ਰਿਐਕਟ ਕਰਨ ਦੀ। ਗੱਡੀ ਲੈ ਲੈਂਦੇ ਆ ਕਿਸ਼ਤਾਂ ਤੇ, ਤੇ ਮਾੜਾ ਜਿਹਾ ਗਰੀਬ ਕੋਈ ਸਾਈਕਲ ਵਾਲਾ, ਆਟੋ ਵਾਲਾ ਵਿੱਚ ਵੱਜ ਜਾਂਦਾ, ਉੱਤਰ ਕੇ ਉੱਤੇ ਰੋਬ ਝਾੜਨ ਲੱਗ ਜਾਊਗੇ। ਆਹ ਔਕਾਤ ਆ ਸਾਡੀ। ਪਹਿਲਾਂ ਸਾਲਿਓ ਕਿਸ਼ਤਾਂ ਤਾਂ ਪੂਰੀਆਂ ਕਰ ਲਿਆ ਕਰੋ, ਪੋਜ਼ਿਟਿਵ ਰਿਹਾ ਕਰੋ, ਕਿਤੇ ਨਹੀਂ ਫਰਕ ਪੈਂਦਾ ਗੱਡੀ ਤੇ ਝਬਰੀਟ ਵੱਜ ਗਈ ਜਾਂ ਕੁਝ ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਤੇ ਰਿਐਕਸ਼ਨ ਦੇਣਾ ਬੰਦ ਕਰੋ, ਇੰਜੋਏ ਕਰੋ ਲਾਈਫ ਨੂੰ। ਸਾਲਿਓ ਕਿਤੇ ਮਰ ਮੁਰ ਗਏ, ਬਾਅਦ ਚੋਂ ਕਿੱਥੇ ਜਾਣੇ ਤੁਹਾਡੇ ਰਿਐਕਸ਼ਨ, ਇੱਥੇ ਰਹਿ ਜਾਣੇ ਆ। ਸਮਝ ਗਏ? ਚਿੱਲ ਮਾਰਿਆ ਕਰੋ। ਅੱਜ ਦਾ ਦਿਨ ਲੰਘ ਗਿਆ, ਕੱਲ੍ਹ ਦਾ ਵੀ ਲੰਘ ਜਾਣਾ। ਲਓ ਬਈ ਮਿੱਤਰੋ, ਇਹ ਉਹ ਪੱਥਰ ਹੈ ਜਿਹੜਾ ਅਕਬਰ ਦੇ ਟਾਈਮ ਤੇ ਜਦੋਂ ਉਹਨਾਂ ਨਾਮ ਰੱਖਿਆ ਸੀ ਨਾ ਕਿ ਕੋਈ ਚੱਕ ਕੇ ਦਿਖਾਵੇ, ਕਿਸੇ ਤੋਂ ਚੱਕ ਨਹੀਂ ਹੋਇਆ ਸੀ। ਸੋ ਅੱਜ Singga ਜੱਟ ਚੱਕ ਕੇ ਦਿਖਾਊਗਾ। ਬਸ ਸਾਲਾ ਧਿਆਨ ਰੱਖੀਏ, ਪੰਜ ਤੋਂ ਨਾ ਚੜ ਜਾਏ। ਲਓ ਜੀ, ਲਓ ਬਈ ਮਿੱਤਰੋ,
क्या बात है, क्या बात है।
ਲਓ ਬਈ ਮਿੱਤਰੋ, ਮੈਨੂੰ ਪਤਾ ਨਹੀਂ, ਅੰਦਾਜ਼ਾ ਨਹੀਂ ਲਾ ਸਕਦਾ ਕਿੰਨੇ ਕਿਲੋ ਦਾ, ਪਰ ਹੈ ਗੱਲਬਾਤ।
ਹਾਂ, ਨਾਈਸ।
ਆ ਗਿਆ ਆਨੰਦ। ਘੱਟੋ ਘੱਟ 50 ਤੋਂ 70 ਕਿਲੋ ਦਾ ਹੋਊਗਾ ਜੇ ਮੈਂ ਅੰਦਾਜ਼ਾ ਲਾਵਾਂ। ਲਾਈਕ ਕਰ ਦਿਓ, ਫੋਲੋ ਕਰ ਦਿਓ। ਸਾਡੇ ਨਾਲ ਲੋਕਾਂ 'ਚ ਆਦਤ ਆ ਛੋਟੀ ਛੋਟੀ ਗੱਲ ਤੇ ਰਿਐਕਟ ਕਰਨ ਦੀ। ਗੱਡੀ ਲੈ ਲੈਂਦੇ ਆ ਕਿਸ਼ਤਾਂ ਤੇ, ਤੇ ਮਾੜਾ ਜਿਹਾ ਗਰੀਬ ਕੋਈ ਸਾਈਕਲ ਵਾਲਾ, ਆਟੋ ਵਾਲਾ ਵਿੱਚ ਵੱਜ ਜਾਂਦਾ, ਉੱਤਰ ਕੇ ਉੱਤੇ ਰੋਬ ਝਾੜਨ ਲੱਗ ਜਾਊਗੇ। ਆਹ ਔਕਾਤ ਆ ਸਾਡੀ। ਪਹਿਲਾਂ ਸਾਲਿਓ ਕਿਸ਼ਤਾਂ ਤਾਂ ਪੂਰੀਆਂ ਕਰ ਲਿਆ ਕਰੋ, ਪੋਜ਼ਿਟਿਵ ਰਿਹਾ ਕਰੋ, ਕਿਤੇ ਨਹੀਂ ਫਰਕ ਪੈਂਦਾ ਗੱਡੀ ਤੇ ਝਬਰੀਟ ਵੱਜ ਗਈ ਜਾਂ ਕੁਝ ਹੋ ਗਿਆ। ਛੋਟੀਆਂ ਛੋਟੀਆਂ ਚੀਜ਼ਾਂ ਤੇ ਰਿਐਕਸ਼ਨ ਦੇਣਾ ਬੰਦ ਕਰੋ, ਇੰਜੋਏ ਕਰੋ ਲਾਈਫ ਨੂੰ।
ਸਾਲਿਓ ਕਿਤੇ ਮਰ ਮੁਰ ਗਏ ਬਾਅਦ ਚੋਂ ਕਿੱਥੇ ਜਾਣੇ ਤੁਹਾਡੇ ਰਿਐਕਸ਼ਨ, ਇੱਥੇ ਰਹਿ ਜਾਣੇ ਆ, ਸਮਝ ਗਏ? ਚਿੱਲ ਮਾਰਿਆ ਕਰੋ। ਅੱਜ ਦਾ ਦਿਨ ਲੰਘ ਗਿਆ, ਕੱਲ ਦਾ ਵੀ ਲੰਘ ਜਾਣਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।